ਸੱਚੀ ਗੱਲ ਦੇਖੋ ਬੇਸੁਮਾਨਾ ਚਾਸੇ ਸੱਚੀ ਗੱਲ ਵੀ ਬਾਜੀ ਸੱਚੀ ਗੱਲ ਸੱਚੀ Bana zilana kadar karayevam. Bu <mile> Allah, all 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 I did not. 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 I ਉਦੋਂ ਜਦੋਂ ਵੀ ਆਪਾਂ ਗੁਰੂ ਪਰਸਵਾ ਦਾ ਆਸਰਾ ਲੈ ਕੇ ਸ਼ੁਰੂ ਕਰਦੇ ਆ ਇਹਦਾ ਬਹੁਤ ਹੀ ਵੱਡਾ ਪਤਨ ਸ਼੍ਰੋਮਣੀ ਕਾਲੀਦਾ ਦੇ ਵਰਕਰਾਂ ਨੂੰ ਆਪਣੀ ਮੰਡੀ ਸਾਬੋ ਤੋਂ ਸਾਰੇ ਹੀ ਨਗਰਾਂ ਦੇ ਵਿੱਚੋਂ ਸ਼੍ਰੋਮਣੀ ਕਾਲੀਦਾ ਦੀ ਰੀੜ ਦੀ ਹੱਡੀ ਸਤਕਾਰ ਜੋ ਵਰਕਰ ਵੀਰੋ ਪਰਾ ਪ੍ਰਯਤਨ ਹੈ ਕਿ ਗੁਰੂ ਮਹਾਰਾਜ ਦਾ ਇਸ ਪਵਿੱਤਰ ਨਗਰੀ ਜਦੋਂ ਦਰਬਾਰ ਸਾਹਿਬ ਦੀ ਗ੍ਰਿਤਰ ਮੰਗਰੀ ਤੇ ਆਪਾਂ ਸ਼ਰੋਮੀ ਕਾਲੀ ਦਰ ਬੰਦੀਆਂ ਇੱਥੇ ਦਫ਼ਤਰ ਖੋਲ੍ਹਿਆ ਬਹੁਤ ਹੀ ਖੁਸ਼ੀ ਦੀ ਗੁਰੂ ਵਾਹਿਗੁਰੂ ਚਿਤ ਆਵੇ ਚਿਤ ਆਮਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਜੀ ਬੋਲੋ ਪੰਜਾਂ ਤਖਤਾਂ ਸਰਬਾਰਥ ਗੁਰਦੁਆਰਿਆਂ ਅੰਦਰ ਧਿਆਨ ਧਰ ਕੇ ਬੋਲੋ ਜੀ ਅੰਦਰ ਕੀ ਖਾਲਸਾ ਜੀ ਬੋਲ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੀਤਾਹ ਜੀ ਕੀ ਪਾਠ ਜੀ ਦਾਰਨਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਸਵੀ ਪਰਖੰ ਭਗਵਾਨ ਦੀ ਸਮਰਕਾ ਗੁਰੂ ਨਾਨਕ ਲੰਗ ਈ ਆਏ ਫਿਰ ਅੰਗਦ ਗੁਰ ਤੇ ਅਮਰਦਾਸ RAMਦਾਸ ਹੋਈ ਸਹਾਈ ਰੀ ਵਤ ਤਹ ਤੁਮਹੀ ਜਾਨੀ ਗੁਰ ਨਾਨਕ ਦਾਸ ਸਦਾ ਪ੍ਰਭੂ ਮੋਹਨੀ ਗਤ ਤਰਤੀ ਨਾ ਪਾਈ ਸਹਿਤ ਇਸ ਦੇ ਪਤ ਦੇ ਚਰਨਛੋਤੇ ਵਿੱਚ ਪੰਗੋ ਗੁਰਦਵਾਰ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਤੇ ਸ਼ਰੋਮਣੀ ਅਕਾਲੀ ਦਲ ਦੇ ਬਹੁਤ ਹੀ ਜੁਝਾਰੂ ਪੰਥਕ ਤੇ ਮਿਹਨਤੀ ਆਗਰ ਸਾਹਿਬਾਨ ਵਾਜ ਕੇ ਫਤਿਹ ਪਰਮਾਨ ਕਰੋ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਚੰਨਾਂ ਵਿੱਚ ਤੁਹਾਡੇ ਇੱਥੇ ਆਉਣ ਦੇ ਇੱਕ ਇੱਕ ਕਦਮ ਨੂੰ ਮੈਂ ਨਮਨ ਕਰਦੀ ਆ ਇਸ ਗੱਲ ਤੇ ਮੈਨੂੰ ਮਾਨ ਮਹਿਸੂਸ ਕਰਦੀ ਆ ਕਿ ਪਾਵੇ ਪਿਛਲੇ ਲੰਬੇ ਸਮੇਂ ਤੋਂ ਇਸ ਇਲਾਕੇ ਤੋਂ ਪਾਰਟੀ ਨੂੰ ਸ਼ਹਿਰ ਪਾਰਟੀ ਦੇ ਲੀਡਰਾਂ ਨੂੰ ਤੁਹਾਡੇ ਪ੍ਰਧਾਨ ਸਾਹਿਬ ਦਾ ਵਾਸ ਨੂੰ ਤੁਹਾਡੇ ਤੋਂ ਦੂਰ ਰੱਖਿਆ ਗਿਆ ਰੱਖਿਆ ਗਿਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਿਤੇ ਨਾ ਕਿਤੇ ਮਹਿਸੂਸ ਹੋਇਆ ਕਿ ਸ਼੍ਰੋਮੀ ਅਕਾਲੇ ਦਲ ਨੂੰ ਮਜ਼ਬੂਤ ਕਰਨ ਦੇ ਬਜਾਏ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਹੋਈਆਂ ਨੇ ਪਿਛਲੇ ਸਮੇਂ 'ਚ ਲੇਕਿਨ ਅੱਜ ਮੈਂ ਸ਼ੁਕਰਾਨਾ ਕਰਦੀ ਆ ਕਿ ਇਹਨਾਂ ਸਾਰੇ ਹਾਲਾਤਾਂ ਦੇ باوجود ਅੱਜ ਤੁਹਾਡੇ ਸਾਰਿਆਂ ਦੇ ਇੱਥੇ ਆ ਕੇ ਇਸ ਪਾਰਟੀ ਦੇ ਝੰਡੇ ਦੇ ਤਲੇ ਪਟੇਵੋ ਨਾ ਇਸ ਗੱਲ ਦਾ ਸਬੂਤ ਹੈ ਕਿ ਬਾਬੇ ਨਾਨਕ ਦੀ ਤਕੜੀ ਹੋਈ ਜਾਂ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੋਈ ਪੰਛੀ ਪਹਿਚਾਨ ਅਓ ਸ਼ਰੋਮਣੀ ਅਕਾਲੀ ਦਲ ਜਿਹਦੇ ਸਿਰ ਤੇ ਉੱਤੇ ਆਹ ਧੰਗ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪੀਰੇ ਪੀਰੇ ਦੇ ਮਾਲਕ ਦੇ ਰਾਹ ਤੇ ਦਿਖਾਈ ਹੋਏ ਚਲਣ ਵਾਲੀ ਆਹ ਪੰਛੀ ਦੀ ਪਾਰਟੀ ਇਹ ਹਮੇਸ਼ਾ ਚੜ੍ਹਦੀ ਕਲਾ ਚ ਰਹੂਗੀ ਤੇ ਘਰ ਘਰ ਚ ਲੋਕਾਂ ਦੇ ਦਿਲਾ ਚ ਮਨਾ ਵਿੱਚ ਹਮੇਸ਼ਾ ਹੀ ਬਸਤੀ ਰਹੂਗੀ 103 ਸਾਲ ਪੁਰਾਣੀ ਪਾਰਟੀ ਵੱਡੀਆਂ ਹਨੇਰੀਆਂ ਆਈਆਂ ਵੱਡੀ ਤਾਕਤਾਂ ਨੇ ਇਸ ਪਾਰਟੀ ਨੂੰ ਇਸ ਪੰਥ ਦੇ ਨੁਮਾਇंदे ਜਥੇਬੰਦੀ ਨੂੰ ਖਤਮ ਕਰਨ ਦੀ ਕਮਜ਼ੋਰ ਕਰਨ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਐ ਇਤਿਹਾਸ ਇਸ ਗੱਲ ਦਾ ਗਵਾਹ ਹੈ ਲੇਕਿਨ ਜਿਸ ਪਾਰਟੀ ਨੇ ਜਿੱਥਾ ਲੀਡਰ ਨੇ ਹਮੇਸ਼ਾ ਆਪਣਾ ਹੋਟਾ ਆਸਰਾ ਗੁਰਸਾਭ ਤੋਂ ਲੱਗਦਾ ਹੈ ਮੇਰੀ ਪੀੜੀ ਮਾਲਿਕ ਨੇ ਦਿਖਾਇਆ ਕੋਈ ਰਾਸਤੇ ਤੇ ਚਲਣਾ ਦੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਰਖਾ ਆਪ ਵਾਹਿਗੁਰੂ ਤੇ ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਕਿ ਮਾਲਕ ਦੀ ਰਹਿਮਤ ਸਰਕਾਰ ਪਿਛਲੇ 10 ਸਾਲਾਂ 'ਚ ਲੋਕਾਂ ਨੇ ਹਰ ਤਰ੍ਹਾਂ ਦੀ ਪਾਰਟੀ ਦੇਖ ਲਈ ਹਰ ਤਰ੍ਹਾਂ ਦੀ ਲੀਡਰਸ਼ਿਪ ਦੇਖ ਲਈ ਆਪਣੀ ਖੇਤਰੀ ਪਾਰਟੀ ਦੇ ਕੰਮ ਕਾਜ ਮਨ ਨਾਲ ਕਹਿ ਸਕਦੇ ਹਾਂ ਕਿ ਜਿੱਥੇ ਕੋਈ-ਕੁਈ ਪਾਰਟੀਆਂ ਨੇ ਸਰਕਾਰਾਂ ਦਾ ਨਾਹਾ ਲਿੱਤਾ ਚੋਟ ਮਾਰ ਕੇ ਲਾਰੇ ਲਾ ਕੇ ਭੰਡੀ ਪ੍ਰਚਾਰ ਕਰਕੇ ਪਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸਰਬੰਸ ਸਿੰਘ ਹੈ ਜਾਂ ਸ਼੍ਰੋਮਣੀ ਅਕਾਲੀ ਅਕਾਲੀ ਦਲ ਸਹੀ ਇੱਕ ਵੀ ਗੱਲ ਨਹੀਂ ਜਾਂ ਮਾਤਾ ਇਹੋ ਜਿਹੀ ਜਿਹੜਾ ਪੂਰਾ ਕਰਕੇ ਨਹੀਂ ਦਿਖਾਇਆ ਕਦੇ ਝੂਠ ਮਾਰ ਕੇ ਕੁਰਸੀ ਦੀ ਲਾਲਚ ਵਾਸਤੇ ਲੋਕਾਂ ਨੂੰ ਗਮਰਾਹ ਨਹੀਂ ਕੀਤਾ ਪਾਵੇਂ ਇਹਨਾਂ ਦੋਵਾਂ ਪਾਰਟੀਆਂ ਨੇ ਲੁਪ ਛੁਪ ਕੇ ਵੱਡੀ ਪ੍ਰਚਾਰ ਇਕੱਠੇ ਹੋ ਕੇ ਕੀਤਾ ਨਿਸ਼ਾਨਾ ਤਾਂ ਇੱਕੋ ਹੀ ਸੀਗਾ ਅੱਜ ਤੱਕ ਸ਼ਰਿਆਮ ਇਕੱਠੇ ਹੋ ਗਏ ਨੇ ਝੂਠੇ ਗੰਦੇ ਨੀਚ ਤਰ੍ਹਾਂ ਦੇ ਇਲਜ਼ਾਮ ਤੁਹਾਡੀ ਪਾਰਟੀ ਦੇ ਉੱਤੇ ਲਾ ਕੇ 5 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਉਹਦੇ ਬਾਅਦ ਵਰਦ ਕਿੰਤੀ ਚ ਕਾਂਗਰਸ ਨੇ ਮੋਟਾ ਆਮ ਆਦਮੀ ਨੂੰ ਪਾ ਕੇ ਅਜਿਹਾ ਦੀ ਸਰਕਾਰ ਬਣਾਈ ਲੇਕਿਨ 5 ਸਾਲਾਂ ਚ ਇਹਨਾਂ ਕਾਂਗਰਸ ਨੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕੀਤੇ ਘਰ ਘਰ ਨੌਕਰੀ ਹੋਏ ਕਿਸਾਨਾਂ ਦਾ ਸਿਰ ਕਰਜ਼ਾ ਮਾਫੀ ਹੋਏ ਜਾਂ ਫਿਰ ਵਿਕਾਸ ਤੇ ਕੋਈ ਕੰਮ ਹੋ ਜਾਂ ਕੋਈ ਸਹੂਤਾ ਹੋਆ ਜਾਂ ਫਿਰ ਗੁਰਕਾ ਸਾਹਿਬ ਫੜ ਕੇ ਗੁਰੂ ਸਾਹਿਬ ਨੇ ਵੀ ਇਹ ਵਿਸ਼ਾ ਜਦ ਝੂਠੇ ਸਵਾਖਾ ਦੀਆਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲਾਂ ਕੀਤੀਆਂ ਉਹਨਾਂ ਦੀ ਗੱਲ ਕਰ ਲਈਏ ਜਾਂ ਇਸ ਪਾਰਟੀ ਦੀ ਜਿਹੜੀ ਉਹਨਾਂ ਦੀ ਹੁਣ ਤਾਂ ਗਠਜੰਬੰਦਨ ਵਾਲੀ ਪਾਰਟੀ ਬਣ ਗਈ ਹੈ ਦੋਨੋਂ ਇੱਕੋ ਗਏ ਨੇ ਭਗਵੰਤ ਮਾਨ ਜੀ ਨੇ ਵੀ ਕੇਜਰੀਵਾਲ ਨੇ ਵੱਡੇ ਵੱਡੇ ਵਾਦੇ ਕਿਤੇ ਪੰਜਾਬ ਦੀ ਜਨਤਾ ਦੇ ਨਾਲ ਸਾਡੀ ਪੈਣਾ ਬੈਠਿਆ ਨੇ ਇਹਨਾਂ ਪੈਣਾ ਤੋਂ ਫਾਰਮਾ ਪਰਵਾਏ ਇਹਨਾਂ ਹੀ ਪੈਸਿਆਂ ਦੇ ਵਾਦੇ ਕੀਤੇ ਸਕੂਲ ਬਣਾਣ ਦੇ ਹਸਪਤਾਲ ਬਣਾਣ ਦੀ ਗਾਰੰਟੀਆਂ ਦਿੱਤੀਆਂ ਪੰਜਾਬ 'ਚ ਕਦੇ ਕੋਈ ਧਰਨਾ ਨਹੀਂ ਲੱਗੂਗਾ ਇਹਦੀ ਗਾਰੰਟੀ ਦਿੱਤੀ ਕੱਚਿਆਂ ਨੂੰ ਪੱਕੇ ਕਰਨ ਤੇ ਬੱਚਿਆਂ ਨੂੰ ਬੇਰੋਜ਼ਗਾਰ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਕਿਸੇ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਹੋਊਗੀ ਕੋਈ ਕਿਸਾਨ ਦੇ ਉੱਤੇ ਕਿਸੇ ਤਰ੍ਹਾਂ ਦੀ ਆਪਰਾ ਹੋਵੇ ਉਹਦੀ ਬਾਅਦ ਫੜ ਕੇ ਮੁਆਵਜ਼ਾ ਦੇਣ ਦੀ ਗਲਤੋਰੀਆਂ ਬਾਅਦ ਨੂੰ ਹੋਉਂਦੀਆਂ ਰਹਿਣਗੀਆਂ ਪਹਿਲੇ ਤੁਹਾਡੇ ਖਾਤੇ ਵਿੱਚ ਮੁਆਵਜ਼ੇ ਪੈਸੇ ਜਾਣਗੇ ਵੱਡੀਆਂ-ਵੱਡੀਆਂ ਕੰਲਾ ਹਰ ਪੱਖੋਂ ਕੀ ਸਥਾ ਤੋਂ ਪਿੰਡਾਂ ਦੀ ਸਥਾ ਤੋਂ ਸਰਕਾਰ ਚੱਲੂਗੀ ਆ ਆਮ ਆਦਮੀ ਦੀ ਤਰ੍ਹਾਂ ਫਟੇ ਵਿੱਚ ਵਿਚਰਨਗੇ ਲੇਕਿਨ ਹਕੀਕਤ ਹੈ ਕਿ 2 ਸਾਲ ਹੋਣ ਤੋਂ ਬਾਅਦ ਜੋ ਇੱਕ ਵੀ ਵਾਦਾ ਪੂਰਨ ਕਰਨ ਵਾਸਤੇ ਉਹਨਾਂ ਨੇ ਕਹਿ ਰਹੀ ਪਟਿਆ ਬਲ ਕੇ ਆ ਕਹਿ ਸਕਦੇ ਆ ਕਿ ਜਿਹੜੇ ਕਹਿੰਦੇ ਸੀ ਵਿ੍ਰਸ਼ਟਾਚਾਰ ਖਤਮ ਕਰਕੇ ਪੰਜਾਬ ਵਿੱਚ 44000 ਕਰੋੜ ਦਾ ਵਾਦਾ ਕਰਨਗੇ ਪੈਸਿਆਂ ਦਾ ਇੱਕ ਸਾਈਜ਼ ਦਾ ਵਿ੍ਰਸ਼ਟਾਚਾਰ ਸ਼ਰਾਬ ਦੇ ਘਟਾਨੇ ਨੂੰ ਖਤਮ ਕਰਕੇ ਇਲੀਗਲ ਮਾਈਨਿੰਗ ਨੂੰ ਖਤਮ ਕਰਕੇ ਭ੍ਰਿਸ਼ਟਾਚਾਰ ਨੂੰ ਖਤਮ ਕਰਕੇ ਆਮਦਨ ਬਤਾਨਗੇ ਉਹਨਾਂ ਨੇ ਆਮਦਨ ਤਾਂ ਕੀ ਬਤਾਨੀ ਭਰ ਕੇ 60000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਲੋਕਾਂ ਦੇ ਉੱਤੇ ਚੜਾ ਦਿੱਤਾ 5 ਸਾਲਾਂ 'ਚ ਕਾਂਗਰਸੀਆਂ ਨੇ 1 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਲੋਕਾਂ ਦੇ ਉੱਤੇ ਚੜਾ ਦਿੱਤਾ ਲੇਕਿਨ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਕੋਈ ਨਵੀਂ ਇਮਾਰਤ ਦੇਖਣ ਨੂੰ ਨਹੀਂ ਮਿਲਦੀ ਕਿ 1 ਲੱਖ ਕਰੋੜ ਦੇ ਨਾਲ ਪੰਜਾਬ ਦੇ ਲੋਕਾਂ ਦਾ ਕੀ ਫਾਇਦਾ ਹੋਇਆ ਜਿਨ੍ਹਾਂ ਦੇ ਸਿਰ ਤੇ ਉੱਤੇ ਕਰਜ਼ਾ ਚੜਿਆ ਹੈ अकीकता है कि पहले कांग्रेस ने राज्य के नुपूरा वाली सरकार राज्य के पंजाब ने सारे हकानु कमजोर करके करजाई करके गली गली ताई नुकर नुकर ताई नशे में जाके नौजवानानों नशेडी करके पढ़े लिखे बच्चों को बाहर जांचन मजबूर करके पंजाब ने पानीया दा मसला हो केस कमजोर करके ਰਾਜਧਾਨੀ ਦਾ ਮਸਲਾ ਹੋ ਕੇ ਇਸ ਨੂੰ ਕੰਜ਼ੋਰ ਕਰਕੇ ਤੁਵਾਨੀ ਕਿਸੇ ਪਿੰਡ ਵਿੱਚ ਕਿਸੇ ਸ਼ਹਿਰ 'ਚ ਕੋਈ ਵਿਕਾਸ ਦਾ ਕੰਮ ਕਿਤੇ ਨਹੀਂ ਦੇਖਣ ਨੂੰ ਮਿਲਿਆ ਹਰ ਪੱਖੋਂ ਪੰਜਾਬ ਨੂੰ ਨਮਜ਼ور ਕੀਤਾ ਜਾ ਰਿਹਾ ਜਿਹਦੇ ਕਰਕੇ ਮੈਂ ਅੱਜ ਬੇਨਤੀ ਕਰਦੀ ਆਂ ਖੇਤਰੀ ਪਾਰਟੀ ਆਪਣੀ ਦੀ ਹੈ ਆਪਣੇ ਸੂਬੇ ਦੀ ਆਪਣੇ ਪਛ ਦੀ ਆਪਣੇ ਪੰਜਾਬੀ ਆਧਿਕ ਪਛਾਣ ਹੁੰਦੀ ਹੈ ਦਿੱਲੀ ਦੀ ਪਾਰਟੀਆਂ ਨੇ ਇਤਿਹਾਸ ਕਹਾਏ ਕਦੇ ਪੰਜਾਬ ਦੇ ਨਾਲ ਵਫਾਦਾਰੀ ਨਹੀਂ ਦਿਖਾਈ ਜਦੋਂ ਤੋਂ ਪੰਜਾਬ ਬਣਿਆ ਹੈ

ਕਿਉਂਕਿ ਕੇਜ ਇਹ ਵਾਲੇ ਤੇ ਦੂਜੇ ਸੂਆਂ ਚ ਨੋਟਾ ਲੈ ਨਹੀਂ ਆਉਂਦੀਆਂ ਨੇ ਇਸੇ ਤਰ੍ਹਾਂ ਕਾਂਗਰਸ ਨੇ ਤੇ ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਨੇ ਲੇਕਿਨ ਸ਼੍ਰੋਮਣੀ ਅਕਾਲੀ ਦਲ ਪੰਜ ਦੀ ਆਪਣੀ ਪਹਿਚਾਨ ਕੱਲੇ ਪੰਜਾਬ ਨੂੰ ਨਿਸ਼ਾਨਾ ਲਗਾ ਕੇ ਦਿਨ ਰਾਤ ਇੱਕ ਕੀਤੀ ਤੇ ਮੈਨੂੰ ਮਾਣ ਹੈ ਕਿ ਆ ਜਿਹੜੀ ਵੀ ਸਹੂਲਤ ਪੰਜਾਬ 'ਚ ਚੱਲ ਰਹੀ ਹੈ ਮਾਣੇ ਦੀ ਕਿਰਪਾ ਦੇ ਨਾਲ ਸਭ ਬਾਦਲ ਸਾਹਿਬ ਵੀ ਦੇ ਪਾਉਂਦੇ ਮੋਟਰਾਂ ਦੇ ਬਿੱਲ ਮਾਫ ਹੋਏ ਮੋਟਰਾਂ ਦੇ ਕਨੈਕਸ਼ਨ ਲੱਗੇ ਇਸ ਹਲਕੇ 'ਚ ਮੋਟਰ ਮੋ ਗਿਆ ਦੇ ਉੱਤੇ ਵੀ ਮੋਟਰਾਂ ਲਾਈਆਂ ਗਈਆਂ ਮੰਡੀ ਬਣੇ ਫੋਕਲ ਪੁਆਇੰਟ ਬਣੇ ਸਾੜ ਬਣੇ ਲਿੰਕ ਸੜਤਾ ਬਣਿਆ ਖਾਲ ਬਣੇ ਸੂਏ ਬਣੇ ਤਸਿਆ ਬਣਿਆ ਸਭ ਦੇਨ ਤੁਹਾਡੀ ਆਪਣੀ ਪਾਰਟੀ ਦੀ ਸੀ ਭਾਵੇਂ ਟਰੈਕਟਰ ਨੂੰ ਗੱਡੇ ਦਾ ਦਰਸ਼ਾ ਵੀ ਕਰਤਾ ਦੇ ਉਹ ਵੀ ਤੁਹਾਡੀ ਪਾਰਟੀ ਦੀ ਦੇਣ ਸੀ ਕਿਸੇ ਹੋਰ ਨੇ ਕੋਈ ਹੋਰ ਕੁਝ ਕੀਤਾ ਹੋਏ ਤਾਂ ਬਣਾ ਦੇ ਉਹ ਸਾਨੂੰ ਸਾਬਤ ਕਿਸਾਨਾਂ ਦੀ ਬਾਪ ਪੜੀ ਐਮਐਸਪੀ ਵਾਸਤੇ ਲੜਾਈਆਂ ਲੜੀਆਂ ਕਿਸਾਨਾਂ ਦੇ ਹੱਕਾਂ ਦੀ ਰਾਖੀ ਵਾਸਤੇ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ 18-18 ਸਾਲ ਕੈਦਾਂ ਕੱਟਿਆ ਭਗਤ ਸਿੰਘ ਨੇ ਕੋਈ ਡਾਕਾ ਨਹੀਂ ਪਾਰਿਆ ਸੀ ਕੋਈ ਕਤਲ ਨਹੀਂ ਕੀਤਾ ਸੀ ਪੰਜਾਬ ਦੇ ਹੱਕਾਂ ਵਾਸਤੇ ਲੜਾਈਆਂ ਲੜੀਆਂ ਸੀ ਕੋਈ ਵੀ ਵਰਗ ਹੋਏ ਗਰੀਬਾਂ ਦੀ ਬਾਹ ਫੜੀ ਬਜ਼ੁਰਗਾਂ ਦੀ ਬਾਹ ਫੜੀ ਪੈਨਸ਼ਨ ਦੀ ਸਕੀਨ ਜੇ ਲਾਗੂ ਹੋਏ ਬਾਦਲ ਸਾਹਿਬ ਦੀ ਦੇਰ ਗਰੀਬਾਂ ਦੇ ਬੱਚਿਆਂ ਦੇ ਵਿਆਹ ਵਾਸਤੇ ਸ਼ਗਨ ਤੇ ਚੈ ਕਿਸੇ ਗਰੀਬ ਦਾ ਬੱਚਾ ਖਾ ਪੇਟ ਦਾ ਸੌਏ ਆਤੇ ਤਾਲ ਦੇ ਨੀਲੇ ਕਾਰਡ ਲੱਖਾਂ ਦੀ ਗਿਣਤੀ ਵਿੱਚ ਇਹਨਾਂ ਦੋਵਾਂ ਪਾਰਟੀਆਂ ਨੇ ਸਾਡੇ ਕਾਰਡ ਵੀ ਕੱਟੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਵੀ ਕੱਟੇ ਜਿਹੜਾ ਬਾਦਲ ਸਾਹਿਬ ਤਨਖਤੀ 30 ਕਿਲੋ ਦਿੰਦੇ ਸੀ ਉਹਨੂੰ ਵੀ ਕੱਟ ਕੇ 15 ਕਿਲੋ ਕਰਤਾ ਸ਼ਗਨ ਦੇ ਚੈੱਕ ਵੀ ਬੰਦ ਕਰਤੇ 25-2500 ਦੀ ਪੈਨਸ਼ਨ ਦੇ ਗੱਲ ਕਰਦੇ ਸੀ ਇਹਨਾਂ ਦੀ ਪੈਨਸ਼ਨ ਕਿਸੇ ਨੂੰ ਨਹੀਂ ਲੰਘਦੀ ਪੰਜਾਂ ਵੀ ਕੱਟ ਦਿੱਤੀਆਂ ਹਰ ਪੱਖੋਂ ਜਿਹੜੇ ਬਾਦਲ ਸਾਹਿਬ ਦੇ ਸਮੇਂ 'ਚ ਸਾਨੂੰ ਸਹੂਲਤਾਂ ਮਿਲਦੀਆਂ ਸੀ ਗਿਆ ਕਦੇ ਗਰੀਬ ਨੂੰ ਮਕਾਨ ਦੇ ਚੈੱਕ ਪਰ ਰਹੀ ਸੀ ਕਿਸੇ ਨੂੰ ਚੂਲਾ ਮਿਲ ਰਿਆ ਸੀ ਕਿਸੇ ਨੂੰ ਗੈਸ ਦਾ ਸਿਲੰਡਰ ਮਿਲ ਰਿਆ ਸੀ ਬੱਚਿਆਂ ਨੂੰ ਖੇਡ ਆਣੇ ਸਮਾਨ ਜਿੰਮ ਦਾ ਸਮਾਨ ਵਰਲਡ ਕਬੱਡੀ ਕੱਪ ਦੇ ਨਾਲ ਬੱਚੇ ਜੁੜ ਰਏ ਸੀ ਹਰੇਕ ਵਾਰ ਨੂੰ ਹਰੇਕ ਪਿੰਡ ਨੂੰ ਗਰੰਟਾ ਜਾ ਰਹੀ ਸੀਗਾ ਸ਼ਹਿਰਾਂ ਨੂੰ ਗਰੰਟਾ ਵਾਟਰ ਸਪਲਾਈ ਸੀਵਰ ਹਰ ਪੱਖੋਂ ਵਿਕਾਸ ਦਾ ਕੰਮ ਬਿਜਲੀ ਦੇ ਵੱਡੇ ਵੱਡੇ ਗ੍ਰਿਡ ਜਿੱਥੇ 10-10 ਕਿੰਡਿਆਂ ਦੇ ਕੱਟ ਲੱਗਦੇ ਸੀ 6000 ਮੈਗਾਵਾਟ ਤੋਂ ਉੱਛੜ ਕੇ 10 ਸਾਲਾਂ 'ਚ 13000 ਮੈਗਾਵਾਟ ਬਿਜਲੀ ਤਾਂ ਕਿ ਕਿਸੇ ਦੇ ਘਰ 'ਚ ਕੱਟ ਨਾ ਰਹੇ ਤੇ ਜਦੋਂ ਤੋਂ ਸਰਕਾਰ ਨੇ ਇੱਕ ਨਵਾਂ ਮੈਗਾਵਾਟ ਬਿਜਲੀ ਦਾ ਤੱਕ ਲੱਗਿਆ ਵੱਡੇ ਹੌਨ ਹੋਣ, ਸਾਇਰ ਹੋਣ, ਹਸਪਤਾਲੇ ਜਵਰ ਕੇ ਹੋਣ, ਸੈਂਟਰਲ ਯੂਨੀਵਰਸਿਟੀਆਂ ਹੋਣ, ਆ ਤੁਹਾਡੇ ਇਲਾਕੇ 'ਚ ਜਿਹੜੀ ਸਭ ਤੋਂ ਵੱਡੀ ਰਿਫਾਈਨਰੀ ਆ, ਇੰਡਸਟਰੀ ਪੰਜਾਬ ਦੀ ਉਹ ਵੀ ਤੁਹਾਡੇ ਇਲਾਕੇ ਵਿੱਚ ਤੁਹਾਡੀ ਆਪਣੀ ਪਾਟੀ ਕਰਦੀ ਆ। ਚਾਰੋਂ ਸਫੇਰੇ ਆ ਸਰਕਾਰ ਦਾ ਜਾਲ ਪਿੰਡਾਂ ਦੀਆਂ ਫਿਲਮੀਆਂ ਬੰਦੀਆਂ ਸੀ ਲੋਕ ਸਰਕਾਰ ਨੂੰ 10 ਕਰੋੜ ਬੰਦੀਆਂ ਸੀ ਜਾਂ ਲੇਕਿਨ ਤੁਹਾਡੀ ਸਰਕਾਰ ਜਾਣ ਤੋਂ ਬਾਅਦ ਕਿਹੜਾ ਵਿਕਾਸ ਤਾਂ ਇੱਕ ਕਿੱਥੇ ਲੱਗੀ ਹੈ ਪਿਛਲੇ 2 ਸਾਲਾਂ ਚ ਜਿਹੜੇ ਵੱਡੇ ਬਦਲਾਅ ਦੀ ਗੱਲ ਕਰਦੇ ਸੀ ਕਿਹੜਾ ਬਦਲਾਅ ਆਇਆ ਹਕੀਕਤ ਹੈ ਕਿ ਪੰਜਾਬ ਜਿਹੜੇ ਦੇਸ਼ ਦੇ 2 ਨੰਬਰ 'ਚ ਸਾਰੇ ਸੂਬਿਆਂ ਵਿੱਚ ਸੀਗਾ ਅੱਜ ਥੱਲੇ ਤੋਂ ਜਿੰਨੇ ਨੰਬਰ 'ਚ ਆ ਗਿਆ ਕਿਤੇ ਨਾ ਕਿਤੇ ਇਕੱਲੇ ਅਕਾਲੀ ਦਰ ਕਮਜ਼ੋਰ ਨਹੀਂ ਹੋਈ ਸਾਰਾ ਪੰਜਾਬ ਕਮਜ਼ੋਰ ਹੋਇਆ

ਦਿਨ ਰਾਤ ਸਾਡੇ ਕਿਸੇ ਵਰਕਰ ਨੂੰ ਕਿਸੇ ਚੀਜ਼ ਦੀ ਲੋੜ ਹੋਏ ਇੱਥੇ ਪਾਵੇਂ ਗੋਫਿੰਗਰ ਤਾਂ ਪਹੁੰਚ ਕਰ ਲਨ ਇੱਥੇ ਬੰਦਾਸ਼ ਤੇ ਆਕਾਸ਼ ਜੀ ਵੀ ਇਸ ਦਫ਼ਤਰ ਦੀ ਦੇਖਰੇਖ ਕਰਨਗੇ ਇੱਕ ਮੇਰਾ ਦਫ਼ਤਰ ਮਠੰਡੇ ਸ਼ਹਿਰ ਵਿੱਚ ਵਿੱਚ ਰਾਜੀਤ ਉਥੇ ਬੈਠਦੇ ਨੇ ਤੀਜੇ ਸਾਡਾ ਦਫ਼ਤਰ ਬਾਦਲ ਪਿੰਡ ਵਿੱਚ ਕੋਈ ਕਈ ਪਾਰੀ ਦਾ ਉਥੇ ਵੀ ਦਫ਼ਤਰ ਹੈ ਦਿਨ ਰਾਤ ਕਿਸੇ ਟਾਈਮ ਸਾਡੇ ਵਰਕਰ ਨੂੰ ਕਿਸੇ ਚੀਜ਼ ਦੀ ਲੋੜ ਹੋਏ ਆਜ ਕਾਨੀ ਦਾਤੇ ਵੱਡੇ ਤੋਂ ਵੱਡੇ ਛੋਟੇ ਤੋਂ ਛੋਟੇ ਵਰਕਰ ਨੂੰ ਇਹ ਮਹਿਸੂਸ ਹੋਏ ਕਿ ਇਹ ਤੁਹਾਡੀ ਪਾਰਟੀ ਤੁਹਾਡੇ ਨਾਲ ਖੜੀ ਹੈ ਤੁਹਾਡੀ ਬਾਫੜਾ ਵਾਸਤੇ ਤੁਹਾਡੇ ਨਾਲ ਖੜੀ ਹੈ ਹੁਣ ਸਾਡੇ ਵਿੱਚ ਜਿਹੜੀ ਗੁਰੀਆਂ ਬਣਾਈਆਂ ਸੀ ਕਿ ਆ ਗੁਰੀਆਂ ਮਾਲਕ ਦੀ ਕਿਰਪਾ ਨਾਲ ਹਮੇਸ਼ਾ ਵਾਸਤੇ ਦੋਰੋ ਕੇ ਇਹੋ ਜੀ ਤਕੜੀ ਨੇੜਤਾ ਹੋਊਗੀ ਕਿ ਕੋਈ ਇੱਥੇ ਗੁੱਟਬਾਜ਼ੀ ਨਹੀਂ ਕੋਈ ਪਾਰਟੀਬਾਜ਼ੀ ਨਹੀਂ ਕੱਲੇ ਸ਼ਰੋਣੀ ਅਕਾਲੀ ਦਲ ਦੀ ਤਕੜੀ ਹੋਊਗੀ ਤੁਹਾਡੇ ਪੰਥੋਂ ਦਾ ਤੁਹਾਡੀ ਪਾਰਟੀ ਹੋਊਗੀ ਤੇ ਤਕੜੇ ਹੋ ਕੇ ਇਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਹੱਥ ਮਲ ਕੇ ਬੇਨਤੀ ਕਰੀਆ ਦਿਨ ਰਾਤ ਇੱਕ ਕਰ ਦਿਓ ਕਿਸੇ ਕੋ ਡਰਨ ਦੀ ਲੋੜ ਨਹੀਂ ਭਾਵੇਂ ਆ ਦੋਨੋਂ ਵਿਰੋਧੀ ਪਾਰਟੀਆਂ ਸੱਤਾ ਪਾਰਟੀ ਤੇ ਮੁੱਖ ਵਿਰੋਧੀ ਪਾਰਟੀ ਦੋਨੋਂ ਇੱਕ ਹੋ ਜਾਣ ਇਹਨਾਂ ਦੇ ਨਾਲ ਦੋ ਚਾਰ ਹੋਰ ਵੀ ਜੁੜ ਜਾਣ ਲੇਕਿਨ ਜਾਂ ਤੂੰ ਮੇਰੇ ਵਾਲੇ ਤਾਂ ਕੀ ਮੌਸ਼ੰਦਾ ਜਿਸ ਪਾਰਟੀ ਨੇ ਗੁਰੂ ਦਾ ਓਟ ਆਸਰਾ ਲਇਆ ਉਸ ਪਾਰਟੀ ਨੂੰ ਕੋਈ ਰੋਕ ਨਹੀਂ ਸਕਦਾ ਬਾਲਾ ਸਾਹਿਬ ਮੈਨੂੰ ਕਹਿੰਦੇ ਸੀ ਬੇਟਾ ਉਹ ਦਿਨ ਹੁੰਦੇ ਸੀ ਧਰਿ ਪਛਾਣ ਵਾਸਤੇ ਬੰਦੇ ਨਹੀਂ ਲੱਭਦੇ ਸੀ ਆਪਣੀ ਧਰਿ ਲੈ ਕੇ ਜਾਂਦੇ ਸੀ ਆਹ ਦੋ ਬੰਦਿਆਂ ਨੂੰ ਬੋਲ ਕੇ ਅੱਗੇ ਤੇ ਬਾਅਦ ਪੰਜ-ਪੰਜ ਵਾਰੀ ਸਰਕਾਰਾਂ ਬਣਾਈਆਂ ਜੇ ਆਹ ਸਤਸੰਗਤ ਆਪਣਾ ਮਨ ਬਣਾ ਲੇ ਸਾਡੇ ਬਹੁਤਾਂ ਦੇ ਕੋਲ ਇੰਨਾ ਜਜ਼ਬਾ ਇੰਨੀ ਹਿੰਮਤ ਹੈ ਇਹਨੇ ਤੁਸੀਂ ਤੱਕੜੇ ਉੱਥੇ ਤੁਸੀਂ ਮਨ ਬਣਾ ਲਓ ਕਿ ਆਪਸੀ ਈਰਖਾਪਾਤ ਛੱਡ ਦੇਣਾ ਕੋਈ ਇੱਕ ਗੁੱਟ ਨਹੀਂ ਹੋ ਗੁੱਟ ਨਹੀਂ ਅਸੀਂ ਅਕਾਲੀ ਦੰਦ ਦਾ ਗੁੱਟਾਂ ਜੇ ਤੁਸੀਂ ਆਪਣਾ ਮਨ ਬਣਾ ਕੇ ਦਿਨ ਰਾਤ ਇੱਕ ਕਰ ਦੋ ਜਿਹੜੇ ਪੁਰਾਣੇ ਰੁਸੇ ਹੋਏ ਨੇ ਜੇ ਕਿਸੇ ਤੋਂ ਨਰਾਜ਼ ਹੋ ਕੇ ਪਾਸੇ ਹੋਏ ਹੋ ਨਿਮਰਤਾ ਵੀ ਕਹਿੰਦੇ ਵਿਰੋਧੀਆਂ ਨੂੰ ਵੀ ਕਹਿ ਦੋ ਕਿ ਪੰਜਾਬ ਬਚਾਣਾ ਹੈ ਜੇ ਪੰਜਾਬ ਆ ਪਾਣੀ ਚਲੇ ਗਿਆ ਉਹਨਾਂ ਦੇ ਖੇਤਾਂ ਵਿੱਚ ਕੀ ਦਾਣੇ ਨੀ ਉਗਣੇ ਪੰਜਾਬ ਕਰਜ਼ਾਈ ਨੁੰਦਾ ਉਹਨਾਂ ਦੇ ਬੱਚਿਆਂ ਨੂੰ ਵੀ ਨੌਕਰੀਆਂ ਨਹੀਂ ਮਿਲਨੀਆਂ ਅੱਜ ਕਾਰ ਉਹਨਾਂ ਦੇ ਕੱਟੇ ਗਏ ਕੰਮ ਹੋਰ ਉਹਨਾਂ ਦੇ ਵੀ ਕੱਟੇ ਜਾ ਰਿਏ ਜੀ ਇਹ ਸਾਰਾ ਕੁਝ ਪੰਜਾਬ ਨੂੰ ਬਚਾਣਾ ਹੈ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ ਜੇ ਖੇਤਰੀ ਪਾਰਟੀ ਹੈ ਤਾਂ ਖੇਤਰ ਦੇ ਹੱਕਾਂ ਦੀ ਹਫਾਜ਼ਤ ਕਰਨ ਵਾਸਤੇ ਕੋਈ ਹੈਗਾ ਅੱਜ ਉਸ ਪਾਰਟੀ ਨੂੰ ਮਜ਼ਬੂਤ ਕਰੀਏ ਇਕੱਠੇ ਹੋ ਕੇ ਰਲ ਮਿਲ ਕੇ ਕਰੀਏ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਆ ਕਿ ਪਰਿਵਾਰ ਤੇ ਪਾਰਟੀ ਹਮੇਸ਼ਾ ਐਸੇ ਰਾਹ ਤੇ ਦੋਖਾ ਨਾਲ ਖੜਿਆ ਹੋਇਆ ਹੈ ਤੇ ਦਿਨ ਰਾਤ ਇੱਕ ਕਰ ਲਾਗੇ ਪਾਰਟੀ ਤੋਂ ਖਲੀਫਾ ਨੂੰ ਪੂਰ ਕਰਨ ਵਾਸਤੇ ਤੁਹਾਡੇ ਮੰਗਾਂ ਨੂੰ ਪੂਰਾ ਕਰਨ ਵਾਸਤੇ ਜਿਵੇਂ ਪਹਿਲੇ ਸੰਗਤ ਦਰਸ਼ਨ ਹੋਵੇ ਸੀ ਕੋਈ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੁਰੂ ਤੋਂ ਡਰ ਕੇ ਮੈਂ ਕਹਿੰਦੀ ਹਾਂ ਮਾਲਿਕ ਕੇ ਆਸ ਤੇ ਉਮੀਦ ਰੱਖ ਕੇ ਕਿ ਸੱਚ ਦੀ ਹਮੇਸ਼ਾ ਜਿੱਤ ਹੋਏ ਪੰਡਿ ਪ੍ਰਚਾਰ ਕਰਕੇ ਇਸ ਪਾਰਟੀ ਨੂੰ ਕਮਜ਼ੋਰ ਕੀਤਾ ਗਿਆ ਲੇਕਿਨ ਜਿੱਤ ਹਮੇਸ਼ਾ ਸੱਚ ਦੀ ਹੋਗੀ ਇਨਾ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਮਾਲਕ ਦੀ ਕਿਰਪਾ ਨਾਲ ਤੁਹਾਡੀ ਆਪਣੀ ਪਾਰਟੀ ਦਾ ਇੱਕ ਵਾਰ ਫਿਰ ਤੁਸੀਂ ਸੇਵਾ ਦੋਗੇ ਇੱਕ ਵਾਰ ਫਿਰ ਸਰਕਾਰ ਬਣੋਗੇ ਤੇ ਪਹਿਲ ਦੇ ਨੰਬਰ 'ਚ ਇਸ ਗੁਰੂ ਦੀ ਨਗਰੀ ਦੇ ਕੰਮ 'ਚ ਮੈਂ ਬਾਦਲ ਸਾਹਿਬ ਕਰਦੇ ਸੀ ਤੇ ਇੱਕ ਵਾਰ ਫਿਰ ਪਹਿਲ ਦੇ ਨੰਬਰ 'ਚ ਇਸ ਗੁਰੂ ਨਗਰੀ ਤੇ ਤੇ ਬਹੁਤਰਾ ਦੇ ਕੰਮ ਕਾਜ ਹੋਣਗੇ ਤੇ ਇਸ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਅਸੀਂ ਇਕ ਕਰਾਂਗੇ ਰਲ ਕੇ ਰਕੇ ਬਹੁਤ ਬਹੁਤ ਤੁਹਾਡੇ ਸਾਰਿਆਂ ਦੇ ਇਤਿਆਹਤ ਵਾਸਤੇ ਇਸ ਕੜਾਕੇ ਦੀ ਠੰਡ ਵਿੱਚ ਜਿਹੜਾ ਤੁਸੀਂ ਚੱਲ ਕੇ ਇੱਥੇ ਆਇਓ ਤੁਹਾਡਾ ਇੱਕ ਇੱਕ ਕਦਮ ਮੇਰੇ ਸਰ ਪੱਥੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਹਿਲਾਂ ਦਫ਼ਤਰ ਦੀ ਟ੍ਰੀਟ ਕੀਤੀ ਹੈ। ਇਹ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਇਲਾਕੇ ਤੋਂ ਬਹੁਤ ਲੰਬੇ ਸਮੇਂ 'ਚ ਸਮੇਂ ਤੋਂ ਮੈਨੂੰ ਦੂਰ ਰੱਖਿਆ ਗਿਆ ਅੱਜ ਕਲਿਹਦਰ ਪਿਤਾ ਦੇ ਅਵਤਾਰ ਦਿਹਾੜੇ ਤੋਂ ਪਹਿਲਾਂ ਉਹਨਾਂ ਦੀ ਕਿਰਪਾ ਸਦਕਾ ਅੱਜ ਤਲਵੰਡੀ ਸਾਬੋ 'ਚ ਮੁਖ ਦਫ਼ਤਰ ਇੱਥੇ ਖੋਲਿਆ ਗਿਆ ਹੈ। ਜਿਹੜਾ ਅਕਾਲੀ ਦਲ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਕਿ ਸਾਡੀ ਪੁੱਛ ਕੇ ਇਕੱਠ ਹੈਗੀ ਅੱਜ ਉਸ ਅਕਾਲੀ ਦਲ ਇਸ ਦਫਤਰ ਦੇ ਝੰਡੇ ਦੇ ਥੱਲੇ ਇਕੱਠੇ ਹੋ ਕੇ ਸਾਰੇ ਗੁੱਟਬਾਜ਼ੀਆਂ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਪੰਜਾਬ ਪੰਥ ਦੀ ਚੜ੍ਹਦੀ ਕਲਾ ਵਾਸਤੇ ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਵਰਕਰ ਆਪਣੇ ਮਤਭੇਦ ਭੁੱਲ ਕੇ ਗੁੱਟਬਾਜ਼ੀ ਭੁੱਲ ਕੇ ਸਭ ਅੱਜ ਇੱਥੇ ਪਹੁੰਚੇ ਨੇ ਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਤੇ ਮੈਂ ਉਮੀਦ ਕਰਦੀ ਆਂ ਕਿ ਪੰਜਾਬ ਚ ਜਿਹੜੀ ਖੇਤਰੀ ਪਾਰਟੀ ਦੇ ਹੱਕ ਵਿੱਚ ਜਿਹੜੀ ਹਨੇਰੀ ਆਣੀ ਹੈ ਜਿਹੜਾ ਝੂਠਾ ਗੰਦਾ ਪ੍ਰਚਾਰ ਕਰਕੇ ਆ ਦੋਵਾਂ ਗਠਬੰਧਨ ਵਾਲੀ ਪਾਰਟੀਆਂ ਨੇ ਸ਼ਰੇ ਆਮ ਖੇਤਰੀ ਪਾਰਟੀ ਨੂੰ ਬਦਨਾਮ ਕਰਕੇ ਲਾਹਾਂ ਲੈਤੇ ਕੁਰਸੀ ਤੇ ਬੈਠੇ ਤੇ ਫਿਰ ਪੰਜਾਬ ਨੂੰ ਕੱਲੇ ਲੁੱਟਣ ਦਾ ਕੰਮ ਕੀਤਾ ਅੱਜ ਉਹਨਾਂ ਪਾਰਟੀਆਂ ਨੂੰ ਇਹ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਹੋਈ ਤਕੜੀ ਦੀ ਪਾਰਟੀ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇੱਕ ਵਾਰ ਫੇਰ ਪੰਜਾਬ ਵਿੱਚ ਆਪਣੀ ਸ਼ਾਕ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਤਲਵੰਡੀ ਸਾਬੋ ਤੋਂ ਸ਼ੁਰੂਆਤ ਕਰ ਰਹੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਗੁਰੂ ਸਾਹਿਬ ਆਪਣਾ ਆਸ਼ੀਰਵਾਦ ਦੇਣਗੇ ਲੋਕਾਂ ਦੇ ਆਸ਼ੀਰਵਾਦ ਸਦਕਾ ਇੱਕ ਵਾਰ ਫਿਰ ਪੰਜਾਬ ਨੂੰ ਲੀਹਾਂ 'ਤੇ ਲਾਉਣ ਵਾਸਤੇ ਹੱਕਾਂ ਦੀ ਰਾਖੀ ਵਾਸਤੇ ਸਹੂਲਤਾਂ ਵਾਸਤੇ ਵਿਕਾਸ ਵਾਸਤੇ ਨੌਜਵਾਨ ਕਿਸਾਨ ਤੇ ਭੋਖ ਵਾਸਤੇ ਲੋਕੀ ਸ਼ੋਮਨੀ ਕਾਰੀ ਦਲ ਉਹ ਕਾਮਯਾਬ ਕਰਨਗੇ ਭਾਏ ਦਿੱਲੀ ਮੀਟਿੰਗ ਹੋ ਰਹੀ ਹੈ ਆਮਾਦੀ ਪਾਰਟੀ ਦੇ ਕਾਂਗਰਸ ਦੀ ਸਿਟ ਸ਼ੇਅਰਿੰਗ ਨੂੰ ਲੈ ਕੇ ਕਿਵੇਂ ਦੇਖਦੇ ਆਗੇ ਉਹ ਸਮਝੌਤਾ ਲੱਗਦਾ ਸਿਰੇ ਲੱਗ ਗਿਆ ਉਹਨਾਂ ਦਾ ਦੇਖੋ ਇਹਨਾਂ ਦਾ ਸਮਝੌਤਾ ਤਾਂ 2015 ਤੋਂ ਹੀ ਹੋਇਆ ਹੋਇਆ ਸੀਗਾ ਜਦ ਇੱਕ ਗੰਦੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਗਈ ਤੇ ਸਾਡੇ ਧਰਮ ਦੇ ਉੱਤੇ ਗੁਰੂ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਇਹਨਾਂ ਨੇ ਕੀਤੇ ਤੇ ਫਿਰ ਰਲ ਮਿਲ ਕੇ ਮੌਜੂਦਾ ਸਰਕਾਰ ਨੂੰ ਉਸ ਮਸਲੇ ਨੂੰ ਹੱਲ ਕਰਨ ਦਾ ਮੌਕਾ ਤੱਕ ਨਹੀਂ ਦਿੱਤਾ ਤੇ ਨਾ ਹੀ ਹੁਣ ਤਕਰੀਬਨ 10 ਸਾਲ ਹੋਣ ਤੋਂ ਆਏ ਨਾ ਇਹਨਾਂ ਨੇ ਹੱਲ ਕੀਤਾ ਬਲਕਿ ਹਕੀਕਤ ਆਏ ਇਹ ਗੁਰੂ ਸਾਹਿਬ ਦੀ ਬੇਅਦਬੀਆ ਦੇ ਕੇਸਾਂ ਨੂੰ ਜਾਣਬੁੱਝ ਕੇ ਕਮਜ਼ੋਰ ਕਰਕੇ ਪੰਜਾਬ ਤੋਂ ਬਾਹਰ ਕੇਸ ਜਾਰੇ ਨੇ ਕਿਉਂਕਿ ਇਸ ਮਸਲੇ ਨੂੰ ਹੱਲ ਨਹੀਂ ਕਰਨ ਦੇ ਚਾਹੁੰਦੇ ਕਿਉਂਕਿ ਇਸ ਮਸਲੇ ਨੂੰ ਲੈ ਕੇ ਫਿਰ ਦੋਨਾਂ ਨੇ ਸਿਆਸਤ ਖੇਢੀ 5 ਸਾਲ ਕਾਂਗਰਸ ਨੇ ਰਾਜ ਕੀਤਾ ਫਿਰ ਆਮ ਆਦਮੀ ਦਾ ਰਾਜ ਆਇਆ ਤੇ ਹੁਣ ਜਦ ਇਹਨਾਂ ਨੂੰ ਪਤਾ ਲੱਗਿਆ ਕਿ ਲੋਕਾਂ ਨੂੰ ਸਭ ਚਾਨਣ ਹੋ ਗਿਆ ਕਿ ਝੂਠਾ ਗੰਦਾ ਪ੍ਰਚਾਰ ਕੀਤਾ ਸੀ ਲਾਰੇ ਲਾਏ ਸੀ ਤੇ ਇਹਨਾਂ ਦਾ ਮੋੜ ਟੁੱਟ ਗਿਆ ਲੋਕੀ ਇੱਕ ਵਾਰ ਫੇਰ ਅਕਾਲੀ ਦਲ ਵੱਲ ਮੁੜ ਰਹੇ ਨੇ ਤਾਂ ਫਿਰ ਹੁਣ ਗਠਜੋੜਨ ਕਰਕੇ ਇਹ ਆਪ ਦੀ ਸੱਤਾ ਨੂੰ ਹਾਸਲ ਕਰਨ ਵਾਸਤੇ ਲੋਕਾਂ ਨੂੰ ਇੱਕ ਬਾਰ ਫੇਰ ਧੋਕਾ ਦੇਣ ਦੀ ਤਿਆਰੀ ਚੇ ਨੇ ਲੇਕਿਨ ਲੋਕੀ ਹੁਣ ਸਭ ਸਮਝ ਗਏ ਨੇ ਰਾਹੁਲ ਗਾਂਧੀ ਤੇ ਕੇਜਰੀਵਾਲ ਤਾਂ 6-8 ਮਹੀਨੇ ਤੋਂ ਇਕੱਠੇ ਨੇ ਇੱਥੇ ਝੂਠ ਮਾਰ ਕੇ ਕੱਟਾ ਸਿੱਟਦੇ ਸੀਗੇ ਹੁਣ ਉਹ ਵੀ ਸਾਹਮਣੇ ਆ ਗਿਆ ਲੋਕੀ ਤੇ ਇਸ ਗੱਲ ਨੂੰ ਪਹਿਚਾਨਣ ਕਿ ਆ ਝੂਠੇ ਲੁਟੇਰੇ ਝੂਠ ਬੋਲਣ ਤੇ ਕਿਸ ਹੱਦ ਤਾਈਂ ਜਾ ਸਕਦੇ ਨੇ ਤੇ ਇਹਨਾਂ ਦਾ ਚਿਹਰਾ ਜਿਵੇਂ ਜਿਵੇਂ ਬੇਨਕਾਬ ਹੋ ਰਿਹਾ ਹੈ ਭਾਵੇਂ ਝੂਠੇ ਵਾਅਦੇ ਝੂਠੇ ਲਾਰੇ ਜਾਂ ਗਠਬੰਧਨ ਦਾ ਝੂਠ ਜਿਹੜਾ ਬੋਲਦੇ ਹੋਇਆ ਇਹ ਨੇ ਪੰਸਮਾ ਆ ਗਿਆ ਕਿ ਜਿਹੜੇ ਝਾੜੂ ਦੇ ਨਾਲ ਇਹਨਾਂ ਨੂੰ ਕਾਮਯਾਬ ਕੀਤਾ ਸੀ ਉਹ ਉਲਟਾ ਝਾੜੂ ਫੇਰ ਕੇ ਨਾ ਦੋਨਾਂ ਦਾ ਸਫਾਇਆ ਕਰਨ ਲੋਕੀ ਤੇ ਪੰਜਾਬ ਦਾ ਭਵਿੱਖ ਨੂੰ ਬਚਾਉਣ